ਹਾਂਜੀ ਦੋਸਤੋ, ਤੁਸੀਂ ਵੀ ਆਹ ਵੀਡੀਓ ਦੇਖ ਕੇ ਹੈਰਾਨ ਹੋ ਜਾਓਗੇ, ਕਿਉਂਕਿ ਇਸ ਤਰ੍ਹਾਂ ਦੇ ਬੰਦੇ ਗਲੀਆਂ ਦੇ ਵਿੱਚ ਮੰਗਦੇ ਫਿਰਦੇ ਆ, ਥਾਂ ਥਾਂ ਪਿੰਡਾਂ ਦੇ ਵਿੱਚ ਉਗਰਾਹੀਆਂ ਕਰਦੇ ਫਿਰਦੇ ਆ। ਵੇਖੋ, ਇੱਕ ਬਿੱਲੀ ਆਉਂਦੀ ਹੈ ਤੇ ਜਿਹੜਾ ਇਹਦੇ ਹੱਥ ਦੇ ਵਿੱਚ ਫੜਿਆ ਹੁੰਦਾ, ਜਿਹਦੇ ਮੰਗਦੇ, ਜਿਹਦੇ ਵਿੱਚ ਕੁਛ ਪਾਉਂਦੇ ਆ ਮੰਗ ਕੇ, ਉਹ ਉਹਦੇ ਸਿਰ ਦੇ ਵਿੱਚ ਮਾਰਦਾ ਹੈ। ਸੋ ਬਿੱਲੀ ਵਿਚਾਰੀ ਵੇਖੋ ਕਿੱਦਾਂ ਤੜਫਣ ਡਈ ਹੈ। ਤੇ ਸਾਧੂ ਤਾਂ ਹੋ ਨਹੀਂ ਸਕਦੇ ਇਹ। ਤੁਸੀਂ ਆਪ ਕਮੈਂਟਾਂ ਦੇ ਵਿੱਚ ਇਹਨਾਂ ਦਾ ਨਾਂ ਦੱਸਿਓ ਵੀ ਕੀ ਹੋ ਸਕਦੇ ਆ। ਇਹ ਵੀਡੀਓ CCTV ਕੈਮਰੇ ਦੇ ਵਿੱਚ ਕੈਦ ਹੋ ਗਈ, ਇਹਨੂੰ ਨਹੀਂ ਪਤਾ ਵੀ ਉੱਥੇ ਕੈਮਰਾ ਲੱਗਾ ਹੋਇਆ ਵਾ। ਔਰ ਕਿੱਡੀ ਸ਼ਰਮਨਾਕ ਹਰਕਤ ਇਸ ਇਨਸਾਨ ਨੇ ਕੀਤੀ ਹੈ। ਤੇ ਬਾਕੀ ਤੁਸੀਂ ਸੋਚ ਸਕਦੇ ਵੀ ਜੇ ਇੱਕ ਜਾਨਵਰ ਦੇ ਨਾਲ ਇਦਾਂ ਕਰ ਸਕਦਾ, ਤੇ ਇਨਸਾਨ ਇਹਨਾਂ ਦੇ ਵਾਸਤੇ ਕੀ ਹੈ? ਬੱਚੇ ਛੋਟੇ ਛੋਟੇ ਗਲੀਆਂ ਦੇ ਵਿੱਚ ਘੁੰਮਦੇ ਹੁੰਦੇ ਆ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਸ ਨੂੰ, ਤਾਂ ਕਿ ਸਾਰੇ ਸੁਚੇਤ ਹੋ ਸਕਣ, ਖਿਆਲ ਰੱਖਣ ਆਪਣੇ ਬੱਚਿਆਂ ਦਾ ਤੇ ਇਦਾਂ ਦੇ ਇਨਸਾਨਾਂ ਤੋਂ ਬਚ ਸਕਣ। ਆਹ ਵੀਡੀਓ ਚੱਲਦੀ ਤੁਸੀਂ ਦੇਖਣ ਡਏ ਆ ਸਾਫ਼, ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਇਦਾਂ ਦੇ ਇਨਸਾਨ ਸਾਧੂ ਹੋ ਸਕਦੇ ਆ? ਇਹਨਾਂ ਨੂੰ ਥਾਣਿਓਂ ਲਿਖਾ ਕੇ ਆਉਣਾ ਚਾਹੀਦਾ ਵੀ ਅਸੀਂ ਪਿੰਡ ਦੇ ਵਿੱਚ ਚੱਲੇ ਆਂ। ਤੇ ਫਿਰ ਬਾਕੀ ਤੁਸੀਂ ਆਪ ਹੀ ਇਹਨਾਂ ਦਾ ਹਿਸਾਬ ਲਾ ਲਓ ਵੀ ਇਹ ਕੀ ਕੀ ਕਰ ਸਕਦੇ ਆ, ਕੀ ਕੀ ਪਿੰਡ ਦੇ ਵਿੱਚ ਕਰ ਸਕਦੇ ਆ, ਜਿੱਥੇ ਇਹ ਮੰਗਣ ਆਉਂਦੇ ਆ। ਇਹਨਾਂ ਦਾ ਮੰਗਣਾ ਪਿੰਡਾਂ ਦੇ ਵਿੱਚੋਂ ਬੰਦ ਹੋਣਾ ਚਾਹੀਦਾ ਵਾ ਬਿਲਕੁਲ। ਜੇ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਆ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਵੀ ਸਾਰੇ ਭੈਣ ਭਰਾਵਾਂ ਤੱਕ ਇਦਾਂ ਦੀਆਂ ਵੀਡੀਓ ਪਹੁੰਚਣੀਆਂ ਚਾਹੀਦੀਆਂ। ਦੋਸਤੋ, ਸਾਰੇ ਆਪਾਂ ਤਰਸ ਕਰਕੇ ਇਹਨਾਂ ਨੂੰ ਚਾਹ ਪਿਲਾਉਂਦੇ ਆ, ਬੁੜੀਆਂ ਚਾਹ ਵਾਸਤੇ ਵੀ ਅੰਦਰ ਵਾੜ ਲੈਂਦੀਆਂ ਕਈ। ਤੇ ਇਹ ਤੋਂ ਪਰਹੇਜ਼ ਕਰੋ। ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰੱਬ ਰਾਖਾ।